ਜ਼ਿਲ੍ਹਾ ਫਤਿਹਗੜ੍ਹ ਸਾਹਿਬ ਬਸੀ ਪਠਾਣਾ ਮਹਾਸ਼ਿਵਰਾਤਰੀ ਦੇ ਪਾਵਨ ਤਿਉਹਾਰ ਮੌਕੇ ਸ਼ਹਿਰ ਬਸੀ ਪਠਾਣਾ ਵਿਖੇ ਵਿਧਾਇਕ ਰੁਪਿੰਦਰ ਸਿੰਘ ਹੈਪੀ, ਕੌਂਸਲਰ ਤੇ ਮੰਡੀ ਬੋਰਡ ਮੈਂਬਰ ਰਾਜਪੁਰੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸ਼ਹਿਰ ਬਸੀ ਪਠਾਣਾ ਵਿਖੇ ਸਥਿਤ ਸ਼ਿਵ ਮੰਦਰਾਂ ਵਿੱਚ ਜਾ ਕੇ ਨਤਮਸਤਕ ਹੋਏ ਅਤੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਹਾਂਜੀ ਸਰ, ਅੱਜ ਸ਼ਿਵਰਾਤਰੀ ਦਾ ਤਿਉਹਾਰ ਹੈ ਜੀ, ਕੀ ਕਹਿਣਾ ਜੀ?
ਮਹਾ ਸ਼ਿਵਰਾਤਰੀ ਦੇ ਤਿਉਹਾਰ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ। ਪੂਰੀ ਦੇਸ਼ ਦੇ ਵਿੱਚ, ਦੁਨੀਆ ਭਰ ਦੇ ਵਿੱਚ ਜਿੱਥੇ ਵੀ ਸਾਡੇ ਹਿੰਦੁਸਤਾਨੀ ਲੋਕ ਰਹਿੰਦੇ ਨੇ, ਸਾਰੇ ਪਾਸੇ ਅੱਜ ਦਾ ਤਿਉਹਾਰ ਜਿਹੜਾ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਅਸੀਂ ਵੀ ਸਾਰੇ ਸਾਥੀ ਇੱਥੇ ਇਕੱਠੇ, ਮੇਰਾ ਆਪਣਾ ਸ਼ਹਿਰ ਆ, ਮੇਰਾ ਆਪਣਾ ਘਰ ਹੈ ਬਸੀ ਪਠਾਣਾ। ਸੋ ਸਾਰੇ ਅਸੀਂ ਪਹਿਲਾਂ ਵੀ ਹਰ ਸਾਲ ਮਨਾਉਂਦੇ ਹਾਂ ਤੇ ਹੁਣ ਵੀ ਅਸੀਂ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਅੱਜ ਭਗਵਾਨ ਜੀ ਦਾ ਜਿਹੜਾ ਪੁਰਬ ਆ ਮਨਾਇਆ ਜਾ ਰਿਹਾ, ਸ਼ਿਵਰਾਤਰੀ ਮਨਾਈ ਜਾ ਰਹੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਅਸੀਂ ਭਾਈਚਾਰਕ ਸਾਂਝ ਦੇ ਨਾਲ ਮਨਾਈਏ। ਤੇ ਇੱਕ ਸਾਡੀ ਖਾਸੀਅਤ ਬਹੁਤ ਹੈਗੀ ਆ, ਖਾਸ ਕਰ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਇਹ ਹੈ ਕਿ ਅਸੀਂ ਸਾਰੇ ਤਿਉਹਾਰ ਜਿਹੜੇ ਆ ਉਹ ਇਕੱਠੇ ਹੋ ਕੇ ਮਨਾਉਂਦੇ ਆ ਤੇ ਸ਼ਰਧਾ ਦੇ ਭਾਵ ਦੇ ਨਾਲ ਮਨਾਉਂਦੇ ਆ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਇਕੱਠੇ ਹੋ ਕੇ ਆਪਾਂ ਇਹ ਤਿਉਹਾਰ ਜਿਹੜੇ ਆ ਮਨਾਉਂਦੇ ਰਹੀਏ।
ਵਿਧਾਇਕ ਸਾਹਿਬ, ਦੇਖਿਆ ਜਾ ਰਿਹਾ ਵੀ ਬਹੁਤ ਵਧੀਆ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਸ਼ਹਿਰਾਂ ਦੀ ਗਲੀਆਂ ਨੂੰ ਲੈ ਕੇ, ਤੇ ਹੋਰ ਕੀ ਕੀ ਐਕਟੀਵਿਟੀ ਹੈ ਜੀ ਤੁਹਾਡੇ ਵੱਲੋਂ ਜੋ ਕਿ ਸ਼ਹਿਰ ਲਈ ਕੀਤੀ ਜਾ ਰਹੀ ਹੈ?
ਬਾਈ ਜੀ, ਮੈਂ ਪਹਿਲਾਂ ਕਿਹਾ ਮੇਰਾ ਘਰ ਹੈ ਬਸੀ ਪਠਾਣਾ। ਮੈਂ ਹਮੇਸ਼ਾ ਇਹ ਗੱਲ ਕਰਦਾ, ਜਦੋਂ ਤੁਸੀਂ ਸਭ ਤੋਂ ਪਹਿਲਾਂ, ਅੱਜ ਤਾਂ ਬਹੁਤ ਸਾਧਨ ਹੋ ਗਏ ਜੀ, ਉਦੋਂ ਜਦੋਂ ਤੁਸੀਂ ਸਭ ਤੋਂ ਪਹਿਲਾਂ ਸਾਈਕਲ ਚਲਾਉਣਾ ਸਿੱਖਦੇ ਹੋ ਤਾਂ ਨੇੜੇ ਦੀ ਮਾਰਕੀਟ 'ਚ ਜਾਂਦੇ ਹੋ, ਨੇੜੇ ਦੇ ਬਾਜ਼ਾਰ 'ਚ ਜਾਂਦੇ ਹੋ। ਸੋ ਬਸੀ ਪਠਾਣਾ ਉਹ ਹੈ ਮੇਰੇ ਲਈ, ਜਦੋਂ ਸਭ ਤੋਂ ਪਹਿਲਾਂ ਚਲਾਉਣਾ ਸਾਈਕਲ ਸਿੱਖਿਆ ਤਾਂ ਇਸ ਮਾਰਕੀਟ ਦੇ ਵਿੱਚ ਆਇਆ, ਇੱਥੋਂ ਹੀ ਮੈਂ ਸਾਰਾ ਕੁਝ ਲੈ ਕੇ ਜਾਣਾ, ਰਾਸ਼ਨ ਲੈ ਕੇ ਆਉਣਾ, ਹੁਣ ਮੇਰਾ ਆਪਣਾ ਘਰ ਵਾਂਗੂ ਹੈਗਾ। ਸੋ ਇਸ ਕਰਕੇ ਮੇਰੀ ਇਹ ਜ਼ਿੰਮੇਵਾਰੀ ਬਣਦੀ ਹੈ, ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਪਹਿਲਾਂ ਆਪਣਾ ਘਰ ਸਵਾਰੀਏ, ਪਹਿਲਾਂ ਸ਼ਹਿਰ ਨੂੰ ਸਵਾਰੀਏ, ਫਿਰ ਆਪਾਂ ਜਿਹੜਾ ਅੱਗੇ ਵਧੀਏ। ਸੋ ਜਿਹੜੇ ਕੰਮ ਕਰਨ ਵਾਲੇ ਹੋਣਗੇ ਸ਼ਹਿਰ ਦੇ, ਹੋਰ ਵੀ ਮੈਂ ਫਿਰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਕਿ ਮੈਂ ਤੁਹਾਡਾ ਆਪਣਾ ਭਰਾ ਹਾਂ, ਤੁਹਾਡਾ ਆਪਣਾ ਪੁੱਤ ਹਾਂ, ਜੋ ਵੀ ਕੰਮ ਤੁਸੀਂ ਮੈਨੂੰ ਹੁਕਮ ਲਾਓਗੇ, ਆਪਾਂ ਸਾਰੇ ਜਿਹੜੇ ਆ ਉਹ ਤੁਹਾਡਾ ਹੁਕਮ ਖਿੜੇ ਮੱਥੇ ਪ੍ਰਵਾਨ ਕਰਾਂਗੇ ਤੇ ਉਹ ਸਾਰੇ ਕੰਮ ਜਿਹੜੇ ਆਪਾਂ ਸ਼ਹਿਰ ਵਾਸੀਆਂ ਲਈ ਕਰਾਂਗੇ। ਧੰਨਵਾਦ।
ਮਹਾਸ਼ਿਵਰਾਤਰੀ ਤਿਉਹਾਰ ਹੈ, ਕੀ ਕਹਿਣਾ ਜੀ?
सर्वप्रथम सभी शहर निवासियों और देशवासियों को शिवरात्रि के महापर्व की हार्दिक शुभकामनाएं। आज पूरे भारतवर्ष में ही नहीं, पूरी दुनिया भर में शिवरात्रि का पावन पर्व श्रद्धा उत्साह से मनाया गया।
सुबह से ही आज हम खड़े हैं संत श्री नामदेव मंदिर में। सुबह से ही यहाँ पर 4 बजे से भक्तों की कतारें लगनी शुरू हो गई थी और आज शिवरात्रि के महापर्व पर भारत विकास परिषद द्वारा भी आज भक्तों के लिए लंगर लगाया गया, जिसमें केले, लड्डू, बेर आदि वितरित किए गए, क्योंकि आज बहुत से भक्तों का, बहुत से नहीं कहूंगा, तकरीबन सभी भक्तों का वो व्रत रखते हैं, तो उसको ध्यान में रखते हुए हमने केले, बेर और लड्डुओं का लंगर लगाया गया। और आज हम खड़े हैं संत श्री नामदेव मंदिर में, जिसमें कि जो मंदिर है, ये शिव जी का मंदिर है, अभी कुछ 2-3 साल से स्थापित हुआ है। तो वो हमारे जो भर्ती भैया हैं, इनको ज्यादा मालूम है। तो एक बार फिर सभी को, शहर निवासियों को, देशवासियों को महाशिवरात्रि के पावन पर्व की हार्दिक शुभकामनाएं।
ਸ਼ਿਵਰਾਤਰੀ ਦਾ ਤਿਉਹਾਰ ਹੈ, ਕੀ ਕਹਿਣਾ ਹੈ?
सबसे पहले समस्त शहर निवासियों को, समस्त देशवासियों को और समस्त विश्व के निवासियों को आज के शिवरात्रि महोत्सव की बहुत बहुत बधाई, लाख लाख बधाई। आज हमारे भोले बाबा का दिवस है। सुबह से ही यहाँ इस मंदिर में, संत नामदेव मंदिर के अंदर जो शिवलिंग, शिव मंदिर है, उसका नाम है गोपेश्वर महादेव मंदिर। गोपेश्वर महादेव जो है, वृंदावन में बहुत बड़ा मंदिर है। भगवान भोले बाबा गोपी रूप में वहां विराजमान हुए और वहां उनका नाम गोपेश्वर महादेव रखा गया। उसी के नाम से इस मंदिर का नामकरण हुआ गोपेश्वर महादेव, जो कि संत नामदेव मंदिर बस्सी पठाना में उपस्थित है। आज सुबह से ही लोगों का तांता लगा हुआ, भीड़ लगी हुई है, सुबह से ही लाइनें लगी हुई हैं। बहुत लोग अपने परिवार सहित आकर यहाँ पूजा कर रहे हैं और अपने जीवन का आनंद ले रहे हैं। भारत विकास परिषद द्वारा बाहर लंगर भी लगाया गया, उसमें भी लोगों ने बहुत पूर्ण आनंद लिया। जय शंकर।
प्रॉपर्टी बेचने और खरीदने के लिए संपर्क करें फेयर डील प्रॉपर्टीज।